Gurdaspur ਦੇ ਵਾਰਡ ਨੰਬਰ ਇੱਕ ਦੇ ਵਿੱਚ ਪੈਂਦੀ panchi colony ਦੇ ਲੋਕ ਬੁਨਿਆਦੀ ਸਹੂਲਤਾਂ ਤੋਂ ਵੀ ਵਾਂਝੇ ਨੇ। ਪਿਛਲੇ ਪੈਂਤੀ ਸਾਲਾਂ ਤੋਂ ਇਸ ਕਲੋਨੀ ਦੇ ਵਿੱਚ ਜਾਣ ਦੇ ਲਈ ਕੋਈ ਰਸਤਾ ਨਹੀਂ ਬਣਿਆ ਹੈ, ਨਾ ਹੀ ਸੀਵਰੇਜ ਵਿਵਸਥਾ ਦੇ ਕਈ ਜਿਹੜੇ ਨੇ ਸਰਕਾਰਾਂ ਕਦਮ ਚੁੱਕਿਆ ਹੈ। ਕੱਚਾ ਰਸਤਾ ਹੀ ਹੈ ਜੋ ਕਿ ਇਸ ਕਲੋਨੀ ਨੂੰ ਜਾਂਦਾ ਹੈ। ਸੀਵਰੇਜ ਵਿਵਸਥਾ ਨਾ ਹੋਣ ਦੇ ਕਾਰਨ ਲੋਕਾਂ ਦੇ ਘਰਾਂ ਦੇ ਬਾਹਰ ਗੰਦਾ ਪਾਣੀ ਖੜਾ ਰਹਿੰਦਾ ਹੈ, ਜਿਸ ਦੇ ਕਾਰਨ ਲੋਕਾਂ ਦੇ ਵਿੱਚ ਕਿਸੇ ਬਿਮਾਰੀ ਦੇ ਫੈਲਣ ਦਾ ਖਦਸ਼ਾ ਬਣਿਆ ਰਹਿੰਦਾ ਹੈ।
ਇਸ ਵੇਲੇ ਅਸੀਂ ਖੜੇ ਹਾਂ gurdaspur ਦੀ panchi colony ਵਿੱਚ, ਜਿੱਥੇ ਰਸਤੇ ਨੂੰ ਲੈ ਕੇ ਲੋਕ ਇੱਕ ਵਾਰੀ ਫੇਰ ਪ੍ਰਸ਼ਾਸਨ ਨੂੰ ਚੇਤਾਵਨੀ ਦੇ ਰਹੇ ਨੇ, ਕਿਉਂਕਿ ਕਲੋਨੀ ਨੂੰ ਜਾਣ ਲਈ ਕੋਈ ਰਸਤਾ ਨਹੀਂ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇੱਕ ਛੋਟੀ ਜੀ ਪੁਲੀ ਜਿਸ ਦੇ ਉੱਪਰੋਂ ਰੇਲਵੇ ਲਾਈਨ ਗੁਜ਼ਰਦੀ ਹੈ, ਪੁਲੀ ਦੇ ਥੱਲੋਂ ਦੀ ਹੋ ਕੇ ਜਾਣਾ ਪ- ਪੈਂਦਾ ਹੈ ਲੋਕਾਂ ਨੂੰ। ਚਾਰ ਫੁੱਟ ਦਾ ਰਸਤਾ ਹੈ ਸਾਰਾ, ਲੇਕਿਨ ਲੋਕਾਂ ਦਾ ਕਹਿਣਾ ਕਿ ਗਿਆਰਾਂ ਫੁੱਟ ਦਾ ਕਾਗਜ਼ਾਂ 'ਚ ਮਨਜ਼ੂਰ ਹੋਇਆ ਪਿਆ ਪੁਰਾਣੀਆਂ ਕਾਗਜ਼ਾਂ 'ਚ। ਕਲੋਨੀ ਨੂੰ ਜਾਣ ਨੂੰ ਕੋਈ ਰਸਤਾ ਨਹੀਂ ਦਿੱਤਾ ਗਿਆ ਔਰ ਜਿਹੜਾ ਰਸਤਾ ਕੱਚਾ ਰਸਤਾ ਜਿਹੜਾ ਯੂਜ਼ ਕੀਤਾ ਜਾ ਰਿਹਾ ਕਲੋਨੀ ਵਾਲਿਆਂ ਵੱਲੋਂ, ਉਹ ਰੇਲਵੇ ਦੀ ਪ੍ਰਾਪਰਟੀ ਹੈ, ਉਹ ਕਦੀ ਵੀ ਐਕਵਾਇਰ ਕੀਤਾ ਜਾ ਸਕਦਾ। ਕਲੋਨੀ ਵਾਸੀ ਸਾਡੇ ਨਾਲ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਰਸਤੇ ਦੀ ਪ੍ਰੋਬਲਮ ਇਹੋ ਹੀ ਆ ਜੀ ਵੀ ਇਸ ਕਲੋਨੀ ਨੂੰ ਜਿਹੜਾ ਕਾਗਜ਼ਾਂ ਦੇ ਵਿੱਚ ਰਸਤਾ ਵਾ ਗਿਆਰਾਂ ਫੁੱਟ ਦਾ ਰਾਮਨਗਰ ਤੋਂ, ਇਹ ਪੈਂਹਠ ਕਿੱਲੇ ਲੈਂਡ ਆ ਸਾਡੀ ਇੱਥੇ, ਇਹਦੇ ਵਿੱਚੋਂ ਅੱਠ ਕਿੱਲੇ 'ਚ ਕਲੋਨੀ ਬਣੀ ਆ ਤੇ ਇਹੋ ਹੀ ਰਸਤਾ ਗਿਆਰਾਂ ਫੁੱਟ ਦਾ ਇਸ ਲੈਂਡ ਨੂੰ ਆਉਂਦਾ, ਇਹ ਸਾਹਮਣੇ ਖੇਤਾਂ ਨੂੰ ਜਾਂਦਾ। ਦੇਖ ਲਓ ਤੁਹਾਡੇ ਸਾਹਮਣੇ ਆ, ਪਿੱਛੋਂ ਵੀ ਆ ਰਿਹਾ ਉੱਥੋਂ ਰੇਲਵੇ ਤੋਂ ਉੱਤੋਂ ਫੋਟੋ ਲੈ ਲਓ ਤੁਸੀਂ। ਇਹ ਰਾਮਨਗਰ ਪਿੰਡ ਤੋਂ ਜ਼ਮੀਨ ਰਾਮਨਗਰ ਦੇ ਪਿੰਡ ਦੀ ਆ ਇਹ ਹੱਦਬੰਦੀ, ਲੇਕਿਨ ਰੇਲਵੇ ਵਿਭਾਗ ਉੱਨੀ ਸੌ ਇਕੱਤੀ ਦੇ ਵਿੱਚ ਪਤਾ ਨਹੀਂ ਇੱਥੇ ਪੁਲੀ ਕਿਸ ਹਿਸਾਬ ਨਾਲ ਪਾ ਗਏ ਇੱਥੋਂ ਦੀ, ਸਾਨੂੰ ਨਹੀਂ ਪਤਾ, ਉਦੋਂ ਅੰਗਰੇਜ਼ਾਂ ਦਾ ਰਾਜ ਸੀਗਾ। ਹੁਣ ਅਸੀਂ ਇਹਨਾਂ ਨੂੰ ਦੋ ਹਜ਼ਾਰ ਚੌਦਾਂ ਤੋਂ ਆਪਣੇ ਰਸਤੇ ਦੀ ਮੰਗ ਕਰ ਰਹੇ ਵੀ ਸਾਡਾ ਗਿਆਰਾਂ ਫੁੱਟ ਦਾ ਰਸਤਾ ਬਹਾਲ ਕਰੋ, ਸਾਡੀ ਕੋਈ ਸੁਣਵਾਈ ਨਹੀਂ ਇਹਨਾਂ ਕੀਤੀ।
ਮੇਨ ਤੇ ਸੀਵਰੇਜ, ਵਾਟਰ ਸਪਲਾਈ ਵੀ ਹੈ ਨਹੀਂ। ਇੱਕ ਇੱਥੇ ਸ਼ਮਸ਼ਾਨ ਘਾਟ ਦੀ ਵੀ ਬੜੀ ਪ੍ਰੋਬਲਮ ਆ ਜੀ, ਮਰਦਾ ਕਿਤੇ ਕਦੀ ਕਿਸੇ ਮੜੀਆਂ 'ਚ ਕਦੀ ਕਿਸੇ ਮੜੀਆਂ 'ਚ ਜਾਣਾ ਪੈਂਦਾ। ਇਹੋ ਦੋ ਤਿੰਨ ਸਾਡੀਆਂ ਪ੍ਰੋਬਲਮ ਜੇ, ਬਾਕੀ ਸਾਡਾ ਹੱਲ ਹੈ ਸਾਰਾ।
ਕਿੰਨੀ ਦੇਰ ਤੋਂ ਰਹਿ ਰਹੇ ਹੋ ਇਸ ਕਲੋਨੀ ਵਿੱਚ? ਕਦੋਂ ਤੋਂ ਬਣੀ ਹੈ ਕਲੋਨੀ?
ਇਹ ਜੀ ਮੈਂ ਤੇ ਤਿਰਾਨਵੇਂ 'ਚ ਆਈ ਸੀ ਜੀ, ਤਿਰਾਨਵੇਂ ਸੰਨ ਦੇ ਵਿੱਚ ਮੈਂ ਆਈ ਸੀ। ਸਭ ਤੋਂ ਪਹਿਲਾਂ ਮੇਰਾ ਘਰ ਸੀ, ਬਾਕੀ ਕਲੋਨੀ ਸਾਰਾ ਨਗਰ ਜਿਹੜਾ ਉਸ ਤੋਂ ਬਾਅਦ ਹੀ ਵਸਿਆ ਆ। ਹਾਂਜੀ,
ਇਹ ਕੱਚਾ ਰਸਤਾ ਜਿਹੜਾ ਜਾ ਰਿਹਾ, ਜਿਹੜਾ ਆਮ ਤੌਰ ਤੇ ਲੋਕ ਕਲੋਨੀ ਦੇ ਯੂਜ਼ ਕਰ ਰਹੇ ਹੈ, ਇਹ ਤੇ ਬਰਸਾਤ ਦੇ ਦਿਨਾਂ 'ਚ ਤੇ ਬੰਦ ਹੋ ਜਾਂਦਾ ਹੋਏਗਾ।
ਜ਼ਿਆਦਾ ਇਹ ਬਹੁਤ ਜ਼ਿਆਦਾ ਤੰਗੀ ਆ ਜੀ, ਜੇ ਜਿਸ ਤਰ੍ਹਾਂ ਕੋਈ ਡਿਲੀਵਰੀ ਕੇਸ ਜਾਂ ਕੋਈ ਬਹੁਤ ਜ਼ਿਆਦਾ ਕੋਈ ਸੀਰੀਅਸ ਪੇਸ਼ੈਂਟ ਹੋ ਜਾਂਦਾ ਆ ਤੇ ਰਾਤ ਫਿਰ ਜਾਣਾ ਇੰਨਾ ਕੁ ਔਖਾ, ਨਾ ਇੱਧਰ ਨੂੰ ਕੋਈ ਸਾਧਨ, ਨਾ ਕੋਈ ਲੈਣ ਨਾ ਕੋਈ ਦੇਣ। ਜੇ ਗੱਡੀਆਂ ਵੀ ਆ ਤੇ ਉਹ ਵੀ ਬਹੁਤ ਜ਼ਿਆਦਾ ਖੱਡੇ ਜਿਹੜੇ ਉਹ ਪਏ ਹੋਏ ਨੇ ਕਿ ਬਹੁਤ ਜ਼ਿਆਦਾ ਰਸਤੇ ਦੀ ਹਾਲਤ ਜਿਹੜੀ ਬਹੁਤ ਖਸਤਾ ਆ।
ਤੇ ਬਿਲਕੁਲ ਜੀ, ਬਹੁਤ ਸਾਰੀਆਂ ਸਮੱਸਿਆ ਨੇ ਇਸ ਕਲੋਨੀ ਵਿੱਚ, ਲੇਕਿਨ ਮੇਨ ਸਮੱਸਿਆ ਰਸਤੇ ਦੀ ਹੈ। ਕਲੋਨੀ ਨੂੰ ਜਾਣ ਨੂੰ ਕੋਈ ਰਸਤਾ ਨਹੀਂ ਹੈਗਾ। ਹਾਲਾਂਕਿ ਸਰਦਾਰ ਜੀ ਦਾ ਕਹਿਣਾ ਹੈ ਕਿ ਕਾਗਜ਼ਾਂ ਵਿੱਚ ਗਿਆਰਾਂ ਫੁੱਟ ਦਾ ਰਸਤਾ ਰਾਮਨਗਰ ਤੋਂ ਆ ਰਿਹਾ, ਲੇਕਿਨ ਫਿਰ ਵੀ ਰਸਤਾ ਨਹੀਂ ਦਿੱਤਾ ਜਾ ਰਿਹਾ। gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India news Punjab.